ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਹੈਪੀ ਭਾਜੀ ਹੁਣਾਂ ਦੀ ਜਗ੍ਹਾ ਧੋਵਾਂਗੇ। ਆ ਉਹਨਾਂ ਦਾ ਖੁੱਡਾ ਏ। ਸੋ ਆਹ ਰਹੇ ਆਪਣੇ ਹੈਪੀ ਭਾਜੀ ਪੀ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਮੇਰਾ ਭਰਾ, ਕਾਈ ਕੂਈ ਜੰਮ ਗਈ, ਹਰੀ ਹਰੀ ਹੋ ਗਈ ਆ। ਸੋ ਇਹਨੂੰ ਧੋਨੇ ਆ, ਠੀਕ ਹੈ। ਬਾਕੀ ਵਾਟਰ ਜੈਟ ਆਪਾਂ ਲੈਂਦਾ। ਬਾਕੀ ਐਂਡ ਨਾਲ ਵੀਡੀਓ ਤੱਕ ਜੁੜੇ ਰਹੋ। ਲਓ ਵੀ ਮਿੱਤਰੋ, ਫਾਈਨਲੀ ਆ ਜਗ੍ਹਾ ਧੁੱਪ ਗਈ ਆ। ਆ ਜਗ੍ਹਾ ਦਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਆਪਦੇ ਹਾਲਾਤ ਦਿਖਾ ਦੇਣਾ ਭਰਾ। ਉੱਤੇ ਤੋਂ ਲੈ ਕੇ ਥੱਲੇ ਤੱਕ ਸਾਰੇ ਭਰ ਗਏ ਆ ਗੋਹੇ ਦੇ ਨਾਲ। ਤੇ ਪਾਣੀ ਤੁਸੀਂ ਦੇਖ ਲਓ ਭਰਾ, ਬੂਟਾਂ 'ਚ ਕਿੰਨਾ ਭਰ ਗਿਆ ਅੱਗੇ, ਠੀਕ ਹੈ। ਬਾਕੀ ਆ ਤੁਸੀਂ ਦੇਖ ਸਕਦੇ ਮੇਰਾ ਵੀਰ, ਆਪਾਂ ਇਹਨਾਂ ਦੇ ਪਾਣੀ ਵਾਲਾ ਟੌਂਗ ਵੀ ਤੇ ਆਹ ਖਾਣੇ ਵਾਲਾ ਟੌਂਗ ਵੀ ਆਪਾਂ ਧੋ ਛੱਡਿਆ, ਠੀਕ ਹੈ। ਬਾਕੀ ਆ ਕੰਧਾਂ ਤੁਸੀਂ ਦੇਖ ਸਕਦੇ, ਪਹਿਲਾਂ ਯਾਨੀ ਕਿ ਕਿੰਨਾ ਗੋਹਾ ਗਾਵਾ ਲੱਗਾ ਸੀ, ਸਾਰਾ ਆਪਾਂ ਸਾਫ਼ ਕਰ ਛੱਡਿਆ, ਠੀਕ ਹੈ। ਆ ਰਹੇ ਆਪਣੇ ਹੈਪੀ ਭਾਜੀ ਨੀ। ਹੈਪੀ ਵੀਰੇ, ਹੁਣ ਖੁਸ਼ ਆ ਮਹਾਰਾਜ? ਚਲੋ ਠੀਕ ਆ। ਇਹਨੇ ਵੀ ਬਾਹਰ ਲੇਟ ਲੂਟ ਲਿਆ ਰੇਤਾ ਦੇ ਉੱਤੇ। ਇੱਥੇ ਬਾਹਰ ਇਹਨੂੰ ਕੇਰ ਖੁੱਲ੍ਹਾ ਛੱਡ ਦਈਦਾ, ਠੀਕ ਹੈ। ਸੋ ਇੱਥੇ ਲੇਟ ਲੂਟ ਲੈਂਦੇ ਇੰਨੇ ਕੁ ਏਰੀਏ 'ਚ। ਬਾਕੀ ਚਲੋ ਜੀ ਠੀਕ ਆ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਦਿਓ ਵੀਰ।